ਲੈ ਵੀ ਮਿੱਤਰੋ, ਜਿਹੜੇ ਗਿੱਦੜਬਾਹੇ ਏਰੀਏ ਵਾਲੇ ਤੇ ਮਲੋਟ ਏਰੀਏ ਵਾਲੇ ਆ ਨਾ, ਮੋਟਰਸਾਈਕਲ ਜਾਂ ਕਾਰ ਜੀਪ ਚੱਕ ਲਓ ਤੇ ਭੱਜ ਆਓ। ਆਉਣਾ ਕਿੱਥੇ ਆ? ਗਿੱਦੜਬਾਹੇ ਕਚਹਿਰੀਆਂ ਨੂੰ ਸਾਹਮਣੇ। ਜਿਹੜੇ ਆਹ ਕੋਟ ਆ, ਭਾਵੇਂ ਇਹ ਲੇਡੀ ਆ ਭਾਵੇਂ ਜੈਂਟਸ ਆ, ਠੀਕ ਆ, ਆਹ ਕੋਟ ਕਿੰਨੇ 'ਚ ਮਿਲਣਗੇ ਤੁਹਾਨੂੰ? 200 ਰੁਪਏ ਦੇ ਵਿੱਚ। ਭਾਵੇਂ ਵਿਆਹ 'ਚ ਪਾਓ, ਭਾਵੇਂ ਕੰਮ 'ਚ ਪਾਓ, 200 ਰੁਪਏ ਦਾ ਕੁਝ ਵੀ ਨਹੀਂ ਆਉਂਦਾ। ਸਰਦੀਆਂ ਆ ਗਈਆਂ ਬਾਈ, ਦਿੱਲੀ ਵਾਲਿਆਂ ਨੇ ਮੇਲਾ ਲਾਇਆ, 200 ਰੁਪਏ 'ਚ ਕੋਟ। ਜੇ ਤੁਸੀਂ ਇਹ ਕੋਟ ਨਹੀਂ ਪਾਉਣੇ, ਆਹ ਚੱਕੋ ਕੋਟ, ਆਹ ਚੱਕੋ ਕੋਟ, ਲੋਅਰਾਂ, ਜੀਨ ਦੀਆਂ ਪੈਂਟਾਂ, ਠੀਕ ਆ, ਤੇ ਜਾਂ ਜਿਹੜੇ ਜੀਨ ਦੇ ਕੋਟ ਆਉਂਦੇ ਆ, ਕਿੰਨੇ ਰੁਪਈਆਂ 'ਚ? 100 ਜਾਂ 200 ਰੁਪਏ ਦੇ ਵਿੱਚ। ਆਉਣਾ ਕਿੱਥੇ ਆ? ਗਿੱਦੜਬਾਹੇ ਸ਼ਹਿਰ, ਕਚਹਿਰੀਆਂ ਨੂੰ ਸਾਹਮਣੇ ਮੇਲਾ ਲੱਗਿਆ, ਜਮਾਂ ਸਿਰਾ ਹੀ ਗੱਲਬਾਤ ਆ ਬਾਈ। ਰੁਪਈਏ ਸਿਰਫ 200 ਜਾਂ 100। ਪੈਸੇ ਸਾਰੇ ਘਰੋਂ ਕਿੰਨੇ ਲਿਆਉਣੇ ਆ? ਸਿਰਫ 1000 ਰੁਪਈਆ। ਕਿੰਨੇ ਕੋਟ ਲੈ ਜਾਓਗੇ? ਤਿੰਨ ਕੋਟ, ਦੋ ਤਿੰਨ ਪੈਂਟਾਂ ਸ਼ਰਟਾਂ। ਯਾਰ ਗੱਲ ਮੁਕਾਓ, ਮੋਟਰਸਾਈਕਲ ਤੇ ਨਾ ਲਿਫਾਫੇ ਰੱਖੇ ਨਹੀਂ ਜਾਣੇ, ਇੰਨਾ ਕੁਛ ਦੇ ਦੇਣਗੇ ਤੁਹਾਨੂੰ 1000 ਰੁਪਈਏ 'ਚ। ਨੰਬਰ ਚੱਲੀ ਜਾਂਦਾ, ਕੰਟੈਕਟ ਕਰਕੇ ਲੋਕੇਸ਼ਨ ਮੰਗਾ ਕੇ ਕੋਈ ਵੀ ਭਰਾ ਗਿੱਦੜਬਾਹੇ, ਬਠਿੰਡੇ, ਮਲੋਟ, ਸ਼੍ਰੀ ਮੁਕਤਸਰ ਸਾਹਿਬ ਏਰੀਏ ਦਾ ਆ ਕੇ ਇੱਥੇ ਪਹੁੰਚ ਸਕਦਾ। ਸ਼ੇਅਰ ਕਰ ਦਿਓ ਵੀਡੀਓ, ਕਿਉਂਕਿ ਹਰ ਇੱਕ ਦੇ ਬਈ ਕੰਮ ਦੀ ਵੀਡੀਓ ਆ। ਮਿਲਦੇ ਆ ਨਵੀਂ ਵੀਡੀਓ ਨਾਲ। ਧੰਨਵਾਦ ਮਿੱਤਰੋ।